ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel. So ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਆਪਾਂ ਜਿਹੜਾ ਦੇਖਦੇ ਹਾਂ ਹਨਾ, ਬਾਹਰਲੇ ਮੁਲਕਾਂ ਦੇ ਵਿੱਚ ਘਾਹ ਲੱਗਿਆ ਹੁੰਦਾ, ਕਿੱਦਾਂ ਗ੍ਰੀਨਰੀ ਦੇਖਦੇ ਹਾਂ, ਪਰ ਉਹ ਬਾਅਦ ਦੇ ਵਿੱਚ ਹੀ ਮੇਨਟੇਨ ਕੀਤਾ ਹੁੰਦਾ। ਇਹ ਤੁਸੀਂ ਇਹ ਵੀਡੀਓ ਵਿੱਚ ਦੇਖ ਸਕਦੇ ਹੋ, ਇੱਥੇ ਕੋਈ ਘਾਹ ਨਹੀਂ, ਕੋਈ ਦਰਖਤ ਨਹੀਂ ਆਸੇ-ਪਾਸੇ, ਪਰ ਜੇ ਇਹੀ ਤੁਸੀਂ 10 ਸਾਲਾਂ ਨੂੰ, 20 ਨੂੰ ਦੇਖੋਗੇ, ਇੱਥੇ ਗ੍ਰੀਨਰੀ ਹੋਊਗੀ। ਉਹਦਾ ਹੁਣ ਕਾਰਨ ਕੀ ਆ? ਇਹਨਾਂ ਨੇ ਇੱਕ ਤਾਂ ਕਿਵੇਂ ਮੇਨਟੇਨ ਕੀਤਾ, ਜੋ ਜਿਵੇਂ ਫਰਸ਼ਾਂ ਪੈਣੀਆਂ ਸੀ ਪੈ ਗਈਆਂ, ਉਹ ਘਰ ਬਣ ਗਏ ਨਵੇਂ। ਇੱਧਰ ਇਹਨਾਂ ਨੇ ਘਾਹ ਲਾ ਦੇਣਾ, ਗੱਦੀ ਘਾਹ ਲਾ ਦੇਣਾ ਜੀ। ਜਿਹੜਾ ਇੱਧਰਲੀ ਸਾਈਡ ਲੱਗਾ ਹੋਊਗਾ ਉਹਦੀ ਸਿਟੀ ਵਾਲੇ ਕਰਨਗੇ ਦੇਖਭਾਲ, ਜਿਹੜਾ ਘਰ ਦੇ ਮੂਹਰੇ ਹੋਊਗਾ ਉਹਦੀ ਘਰ ਵਾਲੇ ਨੇ ਕਰਨੀ ਹੈ ਦੇਖਭਾਲ। ਉਹ ਤੋਂ ਬਾਅਦ ਇਹ ਇੱਕ ਇੱਕ ਦਰਖਤ ਲਾਉਣਗੇ ਹਰੇਕ ਘਰ ਮੂਹਰੇ ਇੱਕ ਇੱਕ, ਜ਼ਿਆਦਾ ਨਹੀਂ, ਇੱਕ ਇੱਕ ਲਾਉਣਾ, ਇੱਥੇ ਨਾਲ ਨਾਲ ਇੱਕ ਇੱਕ ਲੱਗ ਜਾਣਾ। ਅਤੇ ਉਹਦੇ ਸਪੋਰਟ ਵਾਸਤੇ ਇੱਥੇ ਹਵਾ ਬਹੁਤ ਤੇਜ਼ ਵਗਦੀ ਹੈ ਨਾ, ਉਹਦੀ ਸਪੋਰਟ ਵਾਸਤੇ ਦੋਨੇ ਪਾਸੇ ਇੱਕ ਕਿੱਲ ਟਾਈਪ ਜਾਂ ਇੱਕ ਸਰੀਏ ਜਿਹੇ ਟਾਈਪ ਕਹਿ ਸਕਦੇ ਹਾਂ, ਲੋਹੇ ਦੇ ਗੱਡੇ ਹੋਣਗੇ ਅਤੇ ਤਾਰ ਦੇ ਨਾਲ ਉਹਨੂੰ ਬੰਨ੍ਹਿਆ ਹੋਊਗਾ ਦਰਖਤ ਨੂੰ, ਤਾਂ ਕਿ ਉਹ ਹਵਾ ਨਾਲ ਨਾ ਟੁੱਟੇ। ਅਤੇ ਉਦੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਵੀ ਆਪਾਂ ਕਹਿ ਦਿੰਦੇ ਹਾਂ ਨਾ ਜਿਵੇਂ ਅੰਗਰੇਜ਼ ਆਪਣੇ ਤੋਂ ਅੱਗੇ ਆ, 100 ਸਾਲ ਅੱਗੇ ਆ, ਅੱਗੇ ਉਹ ਕਿਉਂ ਆ ਹੈ ਨਾ? ਕੋਈ ਵੀ ਬੰਦਾ ਅੱਗੇ ਆ ਅਗਲੀ ਸੋਚ ਨਾਲ ਹੀ। ਆਪਾਂ ਵੀ ਅੱਗੇ ਤਾਂ ਆਵਾਂਗੇ ਜੇ ਆਪਾਂ ਫਿਊਚਰ ਦਾ ਸੋਚ ਕੇ ਚੱਲਾਂਗੇ ਵੀ ਆਹ ਹੋਣਾ। ਹੁਣ ਇਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ ਕਿੰਨੀ ਆਬਾਦੀ ਵਧਣੀ ਹੈ, ਕੀ ਹੈ, ਜੋ ਉਸ ਹਿਸਾਬ ਨਾਲ ਘਰ ਬਣਾਉਂਦੇ ਆ। ਪਰ ਇਹ ਸੀਵਰੇਜ ਦਾ ਇਸ ਤਰ੍ਹਾਂ ਦਾ ਸਿਸਟਮ ਰੱਖਦੇ ਜਿਹੜਾ ਇਹਨਾਂ ਨੂੰ ਬਾਅਦ 'ਚ ਪੱਟਣਾ ਨਹੀਂ ਪੈਂਦਾ। ਆਪਣੇ ਹੁਣ ਸ਼ਹਿਰਾਂ 'ਚ ਕੀ ਹੁੰਦਾ, ਆਪਾਂ ਦੇਖਦੇ ਹੀ ਇੱਕ ਪਾਸੇ ਸੜਕ ਨਵੀਂ ਬਣਦੀ ਆ, ਦੂਜੇ ਪਾਸੇ ਸੀਵਰੇਜ ਪੱਟੀ ਜਾਂਦੇ ਹੁੰਦੇ ਆ। ਪਹਿਲਾਂ ਛੋਟੀ ਪਾਈਪ ਪਾ ਦਿੰਦੇ ਆ, ਫਿਰ ਉਹਨੂੰ ਪੱਟ ਕੇ ਵੱਡੀ ਪਾਉਂਦੇ ਆ 10 ਸਾਲਾਂ ਬਾਅਦ, ਫਿਰ 10 ਸਾਲਾਂ ਬਾਅਦ, ਵੀ ਉਵੇਂ ਕਰ ਕਰਕੇ ਪੈਸਾ ਵੀ ਵੱਧ ਲੱਗਦਾ, ਟਾਈਮ ਵੀ ਵੇਸਟ ਹੁੰਦਾ, ਖੱਜਲ ਖੁਆਰੀ ਵੀ ਹੁੰਦੀ ਹੈ। ਜਿਵੇਂ ਇਹ ਬਣਿਆ ਨਕਸ਼ੇ 'ਤੇ ਇਕੱਲਾ ਚੰਡੀਗੜ੍ਹ ਇਵੇਂ ਬਣਿਆ ਵੀ ਜਿਹੜਾ ਉਹ ਵੀ ਕਿਸੇ ਅੰਗਰੇਜ਼ ਨੇ ਬਣਾਇਆ ਸੀ, ਵੀ ਜਿਹੜਾ ਨਕਸ਼ੇ 'ਤੇ ਆ ਗ੍ਰੀਨਰੀ ਆ ਜਾਂ ਦਰਖਤਾਂ ਵਾਸਤੇ ਥਾਂ ਛੱਡਿਆ ਜਾਂਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।